ਲੋਕ ਨਾ 1.5-1.5 ਲੱਖ ਰੁਪਈਆ ਚੱਕੀ ਫਿਰਦੇ ਨੇ ਵੀ ਸਾਨੂੰ ਬੜਾ ਵਧੀਆ ਸੋਫਾ ਦੇ ਦੇ, ਪਰ ਆਹ ਬੰਦੇ ਨਾ ਸੋਫਾ ਵੀ ਤੁਹਾਨੂੰ ਦੇਣਗੇ ਤੇ ਰੇਟ 'ਚ ਵੀ ਦੇਣਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਹੁਣ ਮੈਨੂੰ ਮਹਾਰਾਜੇ ਲੁੱਕ ਵਾਲੇ ਸੋਫੇ ਦਿਖਾ ਦੇ ਜਿਹੜੇ ਪਏ ਘਰਾਂ 'ਚ ਜਚਣ।
ਜਚਣ ਵਾਲੀ ਗੱਲ ਤਾਂ ਵੀਰੇ ਤੁਹਾਡੀ ਜਮਾਂ ਸਹੀ ਹੈਗੀ।
ਜੀ।
ਆਹ ਜਿਹੜੇ ਸੋਫੇ ਹੈਗੇ ਨਾ, ਠੀਕ ਹੈ, ਇਹ ਪੂਰੇ ਘੈਂਟ ਲੱਗਣਗੇ।
ਹਾਂ, ਹਾਂ,
ਤੇ ਇਹ ਬਣਾਏ ਵੀ ਸਪੈਸ਼ਲ ਮਹਾਰਾਜਾ ਲੁੱਕ ਦੇ ਵਿੱਚ ਨੇਗੇ।
ਠੀਕ, ਇਹ ਆਪਾਂ ਤਿਆਰ ਕਰਦੇ ਹਾਂ ਬਾਈ?
ਇਹ ਆਪਾਂ ਸਾਰੇ ਆਪ ਤਿਆਰ ਕਰਦੇ ਹਾਂ ਵੀਰੇ।
ਹਾਂ,
ਜੇ ਮਾਰਕੀਟ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ 1.5-2 ਲੱਖ ਰੁਪਏ ਦੇ ਸੋਫੇ ਵਿਕਦੇ ਆ।
ਇਹੀ ਸੋਫੇ?
ਇਹੀ ਸੋਫੇ, ਸੇਮ ਇਹੀ ਚੀਜ਼, ਇਹੀ ਕੁਆਲਿਟੀ ਹੁੰਦੀ ਹੈ, ਇਹੀ ਕੱਪੜਾ ਹੁੰਦਾਗਾ।
ਠੀਕ ਹੈ, ਹੂੰ ਹੂੰ
ਆਹ ਕਢਾਈ ਵਾਲਾ ਕੱਪੜਾ ਵਰਤਦੇ ਆ ਇਹਦੇ ਵਿੱਚ ਆਪਾਂ, ਤੇ ਪਾਲਸ ਸੇਮ ਵਰਤਦੇ ਆ ਉਹੀ।
ਠੀਕ ਹੈ,
ਤੇ ਆਪਾਂ ਵੀ ਤੁਹਾਨੂੰ ਬਾਹਲੀ ਗੱਲ ਛੱਡੋ, 1.5 ਤੋਂ 2 ਲੱਖ ਰੁਪਏ ਦੇ ਵਿੱਚ ਸੇਲ ਕਰਦੇ ਰਹੇ ਆ।
ਹਾਂ, ਹੂੰ
ਹੁਣ ਤੁਹਾਨੂੰ ਵੀ ਪਤਾ ਹੈਗਾ ਕਿ ਆਫਰਾਂ ਲੱਗੀ ਜਾਂਦੀਆਂ ਨੇ ਹਨਾ, ਆਫਰਾਂ ਲਾਉਣੀਆਂ ਵੀ ਪੈਂਦੀਆਂ ਨੇ।
ਲੱਗੀ ਜਾਂਦੇ ਨੇ,
ਬਾਕੀ ਹੁਣ ਗਰਮੀ ਦਾ ਮੌਸਮ ਆ ਗਿਆ, ਹੁਣ ਤਾਂ ਬਸ ਪੜਤਾ ਪੁੜਤਾ ਮਾੜਾ ਮੋਟਾ ਹੀ ਪੈਂਦਾ ਹੁੰਦਾ, ਵੇਚਣੀ ਚੀਜ਼ ਹੈਗੀ ਆ।
ਮਤਲਬ ਕਿ ਬਚਤ ਕਰਨੀ ਘੱਟ ਆ ਪਰ ਵੇਚਣੀ ਚੀਜ਼ ਆ। ਤੇ ਮੈਨੂੰ ਇਹ ਕਿੰਨੇ ਸੀਟਡ ਆ ਬਾਈ ਘੱਟੋ ਘੱਟ ਦੱਸਿਓ?
ਇਹ ਵੀਰੇ 9 ਸੀਟਰ ਆ, ਇਹਦੇ ਵਿੱਚ ਇੱਕ ਦੋ ਤਾਂ 3 3, ਇੱਕ 3 ਦਾ ਮਿਲ ਜੂਗਾ, ਦੋ 2 2 ਦੇ ਮਿਲ ਜਾਣਗੇ ਸੋਫੇ, ਇੱਕ ਡਿਵਾਈਡਰ ਮਿਲ ਜੂ ਇਹਦੇ ਨਾਲ।
ਹਾਂ, ਠੀਕ ਹੈ, ਇਹ ਵੀ ਦੋਗੇ ਨਾਲ ਟੇਬਲ ਵੀ ਦੇਵੋਗੇ?
ਹਾਂ, ਟੇਬਲ ਟੌਪ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਜੇ ਆਪਣੇ ਕੋਲ ਗਲਾਸ ਪਿਆ, ਗਲਾਸ ਦੇ ਵਿੱਚ ਵੀ ਵੀਰੇ ਡਿਜ਼ਾਈਨ ਮਿਲ ਜਾਣਗੇ ਆਪਾਂ ਨੂੰ।
ਠੀਕ ਹੈ, ਇਹਦੇ ਫਿਰ ਕਲਰ ਕਿੰਨੇ ਕੁ ਮਿਲ ਜਾਣਗੇ ਬਾਈ ਜੀ?
ਕਲਰ ਵੀਰੇ ਵਾਧੂ ਆ, ਰੰਗ ਡਿਜ਼ਾਈਨ ਵਾਧੂ।
ਠੀਕ ਹੈ, ਲੈ ਵੀ ਦਰਸ਼ਕ ਵੀਰੋ ਹੁਣ ਤੁਹਾਨੂੰ ਰੇਟ ਦੱਸਾਂਗੇ, ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਬਾਈ। ਫਿਰ ਆਪਾਂ 1.25 ਲੱਖ ਦੇ ਦੇਵਾਂਗੇ ਇੱਕ ਸੋਫਾ ਇਹ?
ਨਾ ਨਾ ਜੀ, ਥੋੜਾ ਘਟਾ ਲਓ, ਥੋੜਾ ਘਟਾ ਲਓ, ਥੋੜਾ ਜਿਹਾ ਹੋਰ ਘਟਾ ਲਓ।
ਹਾਂ, ਲੱਖ ਦਾ
ਮਹਾ ਤੁਸੀਂ ਲੱਖਾਂ 'ਚ ਫਿਰਦੇ ਹੋ, ਹਜ਼ਾਰਾਂ ਦੇ ਵਿੱਚ ਦੇਵਾਂਗੇ ਵੀਰੇ।
ਮਿੱਤਰੋ, ਲੱਖ ਹਜ਼ਾਰਾਂ ਚ ਦੇਣਗੇ ਸੋਫਾ ਜਿਹੜਾ ਲੱਖਾਂ ਦਾ। ਕਿ ਕਿੰਨਾ ਬਾਈ ਸੋਫੇ ਦਾ ਰੇਟ ਦੱਸਿਓ ਮੈਨੂੰ?
ਵੀਰੇ ਇਹ ਸਿਰਫ ਤੇ ਸਿਰਫ ਅਸੀਂ 90,000 ਰੁਪਏ ਦੇ ਵਿੱਚ ਲੈ ਕੇ ਆਏ ਹਾਂ।
ਠੀਕ ਹੈ,
ਹਾਂ, ਤੇ ਇਹਦੇ ਨਾਲ ਹੋਮ ਡਿਲੀਵਰੀ ਜਮਾਂ ਫ੍ਰੀ ਆ, ਚਾਹੇ ਪੰਜਾਬ ਦੇ ਵਿੱਚ ਕਿਹੜੇ ਮਰਜ਼ੀ ਪਿੰਡ ਸ਼ਹਿਰ ਦੇ ਵਿੱਚ ਬੈਠੇ ਹੋ, ਘਰੇ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਆ।
ਠੀਕ ਹੈ, ਹੂੰ ਫਿਰ ਜਿਹੜਾ ਦੂਰ ਸ਼ਹਿਰ 'ਚ ਬੈਠਾ ਅੰਮ੍ਰਿਤਸਰ ਜਗ੍ਹਾ, ਮਤਲਬ ਕਿ ਪਠਾਨਕੋਟ, ਉਹਨਾਂ ਨੂੰ 5-7 ਹਜ਼ਾਰ ਕਿਰਾਇਆ ਪੈ ਜਾਂਦਾ, ਉਹਦੇ ਪਾਸ ਦਾ ਸੋਫਾ 85,000 ਦੀ ਰਹਿ ਗਿਆ
ਹਾਂ ਹਾਂ, ਜਮਾ ਜਮਾ। ਇੱਕ ਆਫਰ ਹੋਰ ਆ ਵੀਰੇ ਇਹਦੇ ਨਾਲ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਨਾ, ਉਹ ਇੱਕ ਆਫਰ ਉਹਦੇ ਨਾਲ ਹੋਰ ਜੁੜੂਗੀ ਵੀ 1000 ਰੁਪਈਆ ਪਾਉਣਾ ਸਿਰਫ ਤੋਂ ਸਿਰਫ ਸਾਡੇ ਗੂਗਲ ਪੇ ਦੇ ਵਿੱਚ, ਤੇ ਇਹ ਸੋਫਾ ਉਹਨਾਂ ਦੇ ਘਰੇ ਪਹੁੰਚ ਜਾਊਗਾ, ਉਹਦੀ ਤਸੱਲੀ ਕਰਕੇ ਬਾਕੀ ਪੈਸੇ ਸਾਨੂੰ ਗਿਣ ਕੇ ਉਦੋਂ ਫੜਾ ਦੇਣ।
ਜੀ। ਹੂੰ ਹੂੰ ਠੀਕ ਹੈ, ਵੀ ਆਹ ਸੋਫਾ ਜਿਵੇਂ ਭੇਜਿਆ ਸੀ ਮਤਲਬ ਉਵੇਂ ਘਰੇ ਪਹੁੰਚ ਉਹਨੇ ਸਮਾਨ, ਕਈ ਵਾਰੀ ਸਮਾਨ।
ਹਾਂ ਹਾਂ ਹਾਂ, ਉਹ ਸਾਰਾ ਨਾ ਨਾ ਸਾਰਾ ਸੋਫਾ ਬਸ 1000 ਰੁਪਏ ਦੇਣਾ, ਸੋਫਾ ਪਹੁੰਚ ਜੂ ਤੁਹਾਡੇ ਘਰੇ।
ਠੀਕ ਹੈ, ਬਾਕੀ
ਬਾਕੀ ਪੈਸੇ ਉਦੋਂ ਦੇਣੇ ਜਦੋਂ ਤੁਹਾਡਾ ਘਰੇ ਸੋਫਾ ਪਹੁੰਚ ਗਿਆ ਤਸੱਲੀ ਕਰਕੇ।
ਲੈ ਵੀ ਸੱਜਣੋ ਇਹ ਸੋਫਾ ਮੈਨੂੰ ਪਤਾ ਤੁਹਾਡੇ ਪਸੰਦ ਆਊਗਾ ਹੀ ਆਊਗਾ।
ਹਾਂ,
ਤੇ ਬਈ ਕਲਰ ਇਹਦੇ ਵਿੱਚ ਕਿੰਨੇ ਕੁ ਨੇ ਕਲਰ
ਕਲਰ ਵੀਰੇ ਵਾਧੂ ਮਿਲ ਜਾਣਗੇ, ਕੋਲ 7-8 ਤਰ੍ਹਾਂ ਦੇ ਕਲਰ ਨੇ, ਕਲਰ ਤੁਸੀਂ ਦੇਖ ਵੀ ਲਏ।
ਜੀ? ਤੇ ਬਈ ਇਹ ਕੱਪੜਾ ਕਿਹੜਾ ਜੇ ਕਹੋਗੇ ਤੁਸੀਂ ਇਹ?
ਇਹਦੇ ਵਿੱਚ ਇਹ ਕੱਪੜਾ ਵੀਰੇ ਮੋਸ਼ੇ ਦਾ ਕੱਪੜਾ ਹੈਗਾ ਹਨਾ, ਡਿਜ਼ਾਈਨ ਵਗੈਰਾ ਤੁਸੀਂ ਦੇਖ ਸਕਦੇ ਹੋ।
ਹਾਂ, ਹੂੰ
ਡਿਜ਼ਾਈਨ ਵਗੈਰਾ ਆਪਾਂ ਨੂੰ ਕੱਪੜੇ ਦੇ ਵਿੱਚ ਵੀ ਕਾਫੀ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ, ਜਿਹੜੇ ਡਿਜ਼ਾਈਨ ਤੁਸੀਂ ਕਹੋਗੇ ਉਹਦੇ ਵਿੱਚ ਡਿਜ਼ਾਈਨ ਦੇ ਵਿੱਚ ਹੀ ਤਿਆਰ ਕਰਕੇ ਦੇ ਦਾਂਗੇ।
ਜੀ,
ਬਾਕੀ ਵੀਰੇ ਰੇਟ ਦਾ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਚਾਨਣਾ ਹੋਰ ਪਾ ਦਿੰਦਾ ਮਾਰਕੀਟ ਦੇ ਵਿੱਚ।
ਹੂੰ ਜੀ,
ਤੇ ਉਹ ਆਪਣੇ ਕੋਲ ਜਿਹੜੀ ਪਾਲਸ਼ ਹੁੰਦੀ ਹੈ ਨਾ, ਸਾਗਵਾਨ ਦੀ ਲੱਕੜ ਲੱਗਦੀ ਹੈ ਉਹਦੇ ਵਿੱਚ, ਠੀਕ ਹੈ ਨਾ।
ਹੂੰ ਹੂੰ ਹੂੰ
ਇਹ ਆਪਾਂ ਫਾਈਬਰ ਦੇ ਵਿੱਚ ਤਿਆਰ ਕਰਦੇ ਹਾਂ, ਠੀਕ ਹੈ ਨਾ।
ਹੂੰ ਵਪਾਰ ਖੇਤਰ 'ਚ ਬਰਨਾਲਾ ਸਭ ਤੋਂ ਅੱਗੇ, ਇਹ ਫੈਕਟਰੀ ਬਰਨਾਲੇ ਦੇ ਵਿੱਚ ਹੈ ਬਾਈ।
ਹਾਂ ਹਾਂ
ਜਿਵੇਂ ਆ ਵੱਡੇ ਸੋਫੇ ਪਏ ਨੇ, ਇਹ ਤਾਂ ਬਹੁਤ ਜੰਬੂ ਸੋਫੇ ਨੇ।
ਵੀਰੇ ਵੱਡੇ, ਹਾਂ ਜੰਬੂ ਸੋਫਾ ਇਹ ਦੇਖ ਲਓ, ਇਹ ਸਾਰਾ ਸੋਫਾ ਤੁਸੀਂ ਦੇਖ ਸਕਦੇ ਹੋ ਧਿਆਨ ਦੇ ਨਾਲ, ਡਿਜ਼ਾਈਨ ਦਾ ਦੇਖ ਸਕਦੇ ਹੋ।
ਹਾਂ,
ਤੇ ਇਹਦੇ ਵਿੱਚ ਕਸਟਮਾਈਜੇਸ਼ਨ ਹੋਈ ਹੋਈ ਹੈਗੀ, ਕਸਟਮਰ ਨੇ ਹੱਥੋਂ ਤਿਆਰ ਕਰਵਾਇਆ ਸੀਗਾ ਵੀ ਜਿਹੜਾ ਇਹਦਾ ਕਾਰਨਰ ਆ ਉਹ ਵੱਡਾ ਤਿਆਰ ਕਰਵਾ ਲਿਆ।
ਮੰਨ ਲਓ ਵੱਡਾ ਵੀ ਪੈਸੇ ਹੋਰ ਦੇ ਦਾਂਗੇ ਤੁਹਾਨੂੰ।
ਹਾਂ, ਵੀ ਉਹ ਮਾੜੇ ਮੋਟੇ ਪੈਸੇ ਅਗਲਾ ਹੋਰ ਦੇ ਦਿੰਦਾ ਗਾ। ਜਿਵੇਂ ਡਿਜ਼ਾਈਨ ਦੇਖ ਲਓ, ਡਿਜ਼ਾਈਨ ਅਗਲੇ ਨੇ ਆਪਦੇ ਹਿਸਾਬ ਦੇ ਨਾਲ ਤਿਆਰ ਕਰਵਾ ਲਿਆ, ਸਾਈਜ਼ ਆਪਦੇ ਹਿਸਾਬ ਦੇ ਨਾਲ ਤਿਆਰ ਕਰਵਾ ਲਿਆ।
ਹੂੰ
ਆਹ ਡਿਵਾਈਡਰ ਪਿਆ, ਇਹਦੀ ਥਾਂ ਤੇ ਦੋ ਕੁਰਸੀਆਂ ਹੋਰ ਲਵਾਉਣੀਆਂ ਨੇ, ਕੁਰਸੀਆਂ ਵੀ ਲੱਗ ਜਾਣਗੀਆਂ।
ਹੂੰ
ਟੇਬਲ ਦੇ ਉੱਤੇ ਸ਼ੀਸ਼ਾ ਧਰਾਉਣਾ ਉਹ ਲੱਗ ਜੂ, ਸ਼ੀਸ਼ੇ ਦੇ ਉੱਤੇ ਡਿਜ਼ਾਈਨ ਪਾਉਣਾ ਉਹ ਲੱਗ ਜੂ, ਮਾਰਬਲ ਰਖਵਾਉਣਾ, ਮਾਰਬਲ ਦੇ ਡਿਜ਼ਾਈਨ ਪਾਉਣਾ, ਸਾਰਾ ਕੁਝ ਹੋ ਜੂ ਆਪਣੇ ਕੋਲੇ।
ਹੂੰ ਮਿੱਤਰੋ, ਕਲਰ ਕੁਲਰ ਤਾਂ ਫਿਰ ਇਹ ਕਿੰਨਾ ਮਰਜ਼ੀ ਚੇਂਜ ਕਰਾ ਸਕਦੇ ਤੁਸੀਂ, ਕਿਹੜਾ ਮਰਜ਼ੀ ਲੈ ਸਕਦੇ ਹੋ
ਹਾਂ ਬਈ, ਇੱਕ ਬਈ ਹੋਰ ਵੀ ਆ, ਆਪਾਂ ਨੈੱਟ ਦੇ ਉੱਤੇ ਕੋਈ ਵੀ ਡਿਜ਼ਾਈਨ ਪਸੰਦ ਆ ਜਾਂਦਾ ਆਪਾਂ ਨੂੰ, ਐ ਲੱਗਦਾ ਵੀ ਯਾਰ ਇਹ ਚੀਜ਼ ਆਪਣੇ ਤੋਂ ਬਣਨੀ ਨਹੀਂ ਜਾਂ ਕਿਸੇ ਤੋਂ ਬਣਨੀ ਨਹੀਂ, ਵੀ ਇਹ ਤਾਂ ਯਾਰ ਮਹਿੰਗੀ ਲੱਗਦੀ ਹੈ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਚੀਜ਼ ਹੈਗੀ ਆ।
ਜੀ। ਹੂੰ ਹੂੰ ਹੂੰ
ਪਰ ਵੀਰੇ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ, ਕੁਛ ਵੀ ਲੁਕਿਆ ਛੁਪਿਆ ਨਹੀਂ ਰਹਿੰਦਾ। ਕਿਹੜਾ ਮਰਜ਼ੀ ਡਿਜ਼ਾਈਨ ਪਿੰਟਰੈਸਟ ਤੋਂ ਚੱਕ ਲਿਆਓ, ਕ੍ਰੋਮ ਤੋਂ, ਫੇਸਬੁੱਕ ਤੋਂ, ਬਸ ਸੋਫਾ ਤਿਆਰ ਕਰਕੇ ਦੇ ਦਾਂਗੇ ਤੁਹਾਨੂੰ।
ਸੋਫਾ ਤਿਆਰ ਕਰ ਦੋਗੇ। ਮਿੱਤਰੋ, ਇਹ ਉਹੀ ਫੈਕਟਰੀ ਹੈ ਬਾਈ ਜਿੱਥੋਂ ਮੰਨ ਲਾ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਨੂੰ ਸਾਰੇ ਕਿਤੇ ਸਮਾਨ ਜਾਂਦਾ ਹਨਾ।
ਹਾਂ ਬਈ, ਇੱਕ ਬਾਹਰ ਬੈਠੇ ਵੀਰਾਂ ਨੂੰ ਵੀ ਬੇਨਤੀ ਹੈ, ਕਿਹੜੇ ਮਰਜ਼ੀ ਆਪਣੀ ਆਲ ਵਰਲਡ ਦੇ ਵਿੱਚ ਸ਼ਿਪਿੰਗ ਹੈਗੀ ਹੈਗੀ, ਕਿਹੜੇ ਮਰਜ਼ੀ ਕੰਟਰੀ ਦੇ ਵਿੱਚ ਬੈਠੇ ਹੋ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਹੂੰ ਠੀਕ ਹੈ।
ਹਾਂ
ਆਹ ਸੋਫੇ ਦੀ ਲਾਈਫ ਹੈਗੀ ਹੈ ਬਈ ਜੇ ਘਰਾਂ 'ਚ ਰੱਖਣਾ ਪਵੇ ਪੂਰਾ ਫੁੱਲ?
ਵੀਰੇ, ਲਾਈਫ ਇਹਦੀ ਫੁੱਲ ਆ ਗਈ ਤੇ ਕੁਆਲਿਟੀ ਇਹਦੀ ਅਸੀਂ ਐਵੇਂ ਨਹੀਂ ਦੇ ਦੇਗੇ, ਗਾਰੰਟੀ ਇਹਦੀ।
ਹੂੰ ਹੂੰ ਕੱਪੜਾ ਗੱਦੀ ਤੁਹਾਡੇ ਆਪਦੀ ਹੈ ਸਾਰਾ ਕੁਝ ਜੀ।
ਸਾਰਾ ਕੁਝ ਆਪਦਾ ਵੀਰੇ, ਕੱਪੜੇ ਦੀ ਕਢਾਈ ਲਾ ਲਓ, ਠੀਕ ਆ, ਇਹਦੇ ਵਿੱਚ ਜਿਹੜਾ ਅੰਦਰਲਾ ਢਾਂਚਾ ਲਾ ਲਓ, ਫੋਮ ਦੇਖ ਲਓ, ਸਾਰਾ ਕੁਝ ਸਾਡੀ ਆਪਦੀ ਆ।
ਹੂੰ
ਆਹ ਨਿੱਕਾ ਮੋਟਾ ਡਿਜ਼ਾਈਨ ਵੀ ਸਾਰਾ ਅਸੀਂ ਆਪ ਤਿਆਰ ਕਰਕੇ ਆਪਦੇ ਹੱਥੀਂ ਤਿਆਰ ਕਰਵਾਉਣੇ ਆ।
ਜੀ, ਮਤਲਬ
ਸਾਨੂੰ ਕਈ ਵਾਰ ਕਾਰੀਗਰਾਂ ਦੇ ਕੋਲ ਵੀ ਬਹਿਣਾ ਪੈ ਜਾਂਦਾ, ਕਈ ਵਾਰ ਆਰਡਰ ਇਹੋ ਜਿਹਾ ਆ ਜਾਂਦਾ ਵੀ ਅਗਲਾ ਕਹਿ ਜਾਂਦਾ ਯਾਰ ਵੀ ਅਸੀਂ ਆਪ ਦਾ ਸਮਝ ਕੇ ਸਾਰਾ ਸੋਫਾ ਤਿਆਰ ਕਰਵਾਉਣੇ ਆ, ਜਿਹੜਾ ਵੀ ਫਰਨੀਚਰ ਤਿਆਰ ਕਰਵਾਉਣੇ ਨੇ।
ਹੂੰ ਠੀਕ ਹੈ। ਕਈ ਵਾਰੀ ਜ਼ਿਆਦਾ ਵਹਿਮੀ ਹੁੰਦਾ ਜਿਹੜਾ।
ਹਾਂ, ਜ਼ਿਆਦਾ ਵਹਿਮੀ ਆ ਜਾਂਦਾ ਕਸਟਮਰ ਕਈ ਵਾਰ।
ਲੈ ਵੀ ਸੱਜਣੋ, ਇੱਥੇ ਤੁਸੀਂ ਆਪ ਵੀ ਆ ਸਕਦੇ ਹੋ, ਇਹਨਾਂ ਦੀ ਆਪਦੀ ਫੈਕਟਰੀ ਆ, ਬਰਨਾਲਾ ਦੇ ਵਿੱਚ ਆ, ਬੱਸ ਸਟੈਂਡ ਦੇ ਕੋਲ ਆ। ਨਾਮ ਕੀ ਹੈ ਬਾਈ?
ਬਰਨਾਲਾ ਬੁਰਜ ਜੀ।
ਬਰਨਾਲਾ ਫੁੱਡ।
ਹਾਂ, ਬਾਕੀ ਨੰਬਰ ਆਪਣਾ ਸਕਰੀਨ ਦੇ ਉੱਤੇ ਚਲਾ ਦਿਓ, 9804242042 ਜਾਂ ਫਿਰ 80067 022 ਦੇ ਦੋਨਾਂ ਨੰਬਰਾਂ ਉੱਤੇ ਕਾਲ ਕਰ ਸਕਦੇ ਹੋ।
ਮੇਰੇ ਹਿਸਾਬ ਨਾਲ ਜੇ 60-70 ਹਜ਼ਾਰ ਦਾ ਫਾਇਦਾ ਕਰਨਾ ਤਾਂ ਤੁਸੀਂ ਆਹ ਸੋਫੇ ਲੈ ਸਕਦੇ ਹੋ, ਇਹਨਾਂ 'ਚ ਕੋਈ ਮਰਜ਼ੀ ਕਲਰ, ਕੋਈ ਮਰਜ਼ੀ। ਤੇ ਬਈ ਕੀ ਕਹਿਣਾ ਚਾਹੁੰਦਾ ਜਿਹੜੇ ਬੰਦੇ ਸੋਫੇ ਖਰੀਦਦੇ ਨੇ, ਉਹਨਾਂ ਨੂੰ ਇੱਕ ਮੈਸੇਜ ਦਿਓ।
ਮੈਸੇਜ ਤਾਂ ਵੀਰੇ ਇਹੀ ਆਪਣਾ, ਕਈ ਵਾਰ ਆਪਾਂ ਨੂੰ ਸਿਆਣੇ ਕਹਿੰਦੇ ਨੇ ਕਿ ਜਾਂ ਕਈ ਵੀਰ ਵੀ ਆਪਣੇ ਕਹਿੰਦੇ ਨੇ ਵੀ ਜਿੰਨਾ ਪੈਸਾ ਮਰਜ਼ੀ ਲੱਗੇ ਸਾਡਾ, ਸਾਨੂੰ ਚੀਜ਼ ਇੱਕ ਨੰਬਰ ਚਾਹੀਦੀ ਆ।
ਹੂੰ ਹਾਂ ਜੀ,
ਪਰ ਵੀਰੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਪੈਸੇ ਵੀ ਘੱਟ ਲੱਗਣਗੇ ਤੇ ਚੀਜ਼ ਇੱਕ ਨੰਬਰ ਹੀ ਦੇਵਾਂਗੇ ਤੁਹਾਨੂੰ, ਹਨਾ।
ਠੀਕ ਹੈ। ਚੀਜ਼ ਇੱਕ ਨੰਬਰ ਦੇਵਾਂਗੇ। ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡਾ ਜੇ ਤੁਸੀਂ ਸੋਫਾ ਖਰੀਦ ਲਿਆ ਤਾਂ ਕਿਸੇ ਰਿਸ਼ਤੇਦਾਰ ਭੈਣ ਭਾਈ ਦਾ ਭਲਾ ਹੋ ਜਾਣਾ।
ਹਾਂ ਜ਼ਰੂਰ ਜੀ।
ਠੀਕ ਹੈ, ਸ਼ੁਕਰੀਆ ਵੀਰੇ।